ਮੈਨੂੰ ਇਹ ਲੱਗਦਾ ਕਿ ਜੇ ਔਰਤ ਨਹੀਂ ਤਾਂ ਦੁਨੀਆ 'ਤੇ ਖੂਬਸੂਰਤੀ ਨਹੀਂ। ਇਹ ਦੁਨੀਆ ਤੁਹਾਨੂੰ ਚੰਗੀ ਹੋਈ ਨਹੀਂ ਲੱਗਣੀ, ਕਿਉਂਕਿ ਔਰਤ ਦੇ ਨਾਲ ਹੀ ਇਹ ਜਨਮ ਹੁੰਦਾ, ਇੱਥੋਂ ਤੱਕ ਕਿ ਨੇਚਰ ਦਾ, ਕੁਦਰਤ ਦਾ। ਅਤੇ ਮੈਂ ਆਪਣੇ ਆਪ ਨੂੰ ਇਸੇ ਗੱਲੋਂ ਕਈ ਵਾਰੀ ਬੈਠੀ ਇਕੱਲੀ ਰੋ ਪੈਂਦੀ ਹਾਂ ਕਿ ਮੈਂ ਬਦਕਿਸਮਤ ਹਾਂ, ਮੇਰੇ ਘਰ 'ਚ ਬੇਟੀ ਨਹੀਂ। ਪਰ ਅਸੀਂ ਬੇਟੀ ਦਾ ਦਰਜਾ ਕਿਸੇ ਨੂੰ ਵੀ ਦੇ ਸਕਦੇ ਹਾਂ, ਜ਼ਰੂਰੀ ਨਹੀਂ ਨਹੀਂ ਜਨਮ ਲਿਆ ਘਰ 'ਚ ਬੱਚੀ ਨੇ। ਤਾਂ ਮੈਨੂੰ ਇਹ ਲੱਗਦਾ ਕਿ ਇਹ ਕਹਾਣੀ ਵੀ ਰਿਸ਼ਤਿਆਂ ਦੀ ਬਾਤ ਪਾਉਂਦੀ ਹੈ, ਇਹ ਕੁੜੀਆਂ ਦੀ ਕਹਾਣੀ ਹੈ। ਕੁੜੀਆਂ ਜਿਵੇਂ ਆਮ ਉਹ ਬੇਟੀ ਨੇ ਸਵਾਲ ਕਰਿਆ ਸੀ ਕਿ ਮੈਨੂੰ ਇਹ ਲੱਗਦਾ ਕਿ ਹੁਣ ਇਹ ਤਰਸ ਦਾ ਪਾਤਰ ਨਹੀਂ, ਬਹੁਤ ਮਿਹਨਤ ਕਰ ਰਹੀਆਂ। ਜਿਹੜਾ ਸਵਾਲ ਤੁਸੀਂ ਕਰਿਆ ਕਿ ਲੋਕ ਐਂ ਚਾਹੁੰਦੇ ਆ, ਲੋਕ ਇਸੇ ਕਰਕੇ ਕਿਉਂਕਿ ਹਰ ਫੀਲਡ ਦੇ ਵਿੱਚ ਕੁੜੀਆਂ ਮੁੰਡਿਆਂ ਤੋਂ ਕਿਤੇ ਅੱਗੇ ਜਾ ਰਹੀਆਂ ਨੇ। ਘਰ ਵਿੱਚ ਘਰ ਔਰਤ ਸੰਭਾਲਦੀ ਹੈ ਜੇ ਮਰਦ ਬਾਹਰ ਕੰਮ ਕਰਦਾ, ਕਿਉਂਕਿ ਇਹ ਇੱਕ ਗੱਡੀ ਦੇ ਦੋ ਪਹੀਏ ਨੇ, ਇੱਕ ਦੂਜੇ ਤੋਂ ਬਿਨਾਂ ਗੱਡੀ ਨਹੀਂ ਚੱਲਦੀ। ਜੇ ਕੁੜੀਆਂ ਨਹੀਂ ਤਾਂ ਭਰਾ ਦੇ ਰਿਸ਼ਤੇ ਦਾ ਹੀ ਨਹੀਂ ਪਤਾ ਲੱਗਦਾ। ਰਿਸ਼ਤਿਆਂ ਦੀ ਖੂਬਸੂਰਤੀ ਵੀ ਕੁੜੀਆਂ ਨੇ। ਸੋ ਇਸੇ ਗੱਲ 'ਤੇ ਆਉਂਦੀ ਹਾਂ ਕਿ ਉਹ ਘਰ ਵਡਭਾਗੇ ਨੇ ਜਿੱਥੇ ਕੁੜੀਆਂ ਜਨਮ ਲੈਂਦੀਆਂ ਨੇ। ਬਹੁਤ ਸਮਾਂ ਬਦਲ ਚੁੱਕਿਆ ਕਿ ਲੋਕ ਚਾਹੁੰਦੇ ਨੇ ਕਿ ਸਾਡੇ ਘਰ ਵਿੱਚ ਬੱਚੀਆਂ ਜਨਮ ਲੈਣ ਤਾਂ ਕਿ ਘਰ ਦੀ ਖੂਬਸੂਰਤੀ ਦੇ ਨਾਲ ਨਾਲ ਸਾਡਾ ਸਮਾਜ ਵੀ ਸੋਹਣਾ ਹੋਵੇ। ਸਾਡਾ ਸਮਾਜ ਤਾਂ ਹੀ ਸੋਹਣਾ ਜੇ ਔਰਤ ਹੈ। ਸੋ ਅੱਜ ਸਮਾਂ ਕਾਫੀ ਬਦਲ ਗਿਆ। ਇਹ ਗੱਲਾਂ ਕਹਿਣ ਦੀਆਂ ਹੀ ਨੇ। ਬਾਕੀ ਜਿਹੜੀ ਹੱਕਾਂ ਦੀ ਗੱਲ ਵੀ ਕਰ ਰਹੇ ਹਾਂ, ਕੁਛ ਹੱਕ ਅਸੀਂ ਆਪਣੇ ਆਪ ਵੀ ਖਤਮ ਕੀਤੇ ਹੋਏ ਨੇ ਔਰਤ ਨੇ। ਅਸੀਂ ਜਦੋਂ ਚੰਗੇ ਕੰਮ ਕਰਦੇ ਹਾਂ ਤਾਂ ਉਹ ਸਾਡੇ ਹੱਕ ਦੇਣੇ ਪੈਂਦੇ ਨੇ, ਹੱਕ ਖੋਹੇ ਨਹੀਂ ਜਾਂਦੇ, ਹੱਕ ਆਪਣੇ ਆਪ ਮਿਲ ਜਾਂਦੇ ਨੇ ਜਦੋਂ ਤੁਸੀਂ ਬਹੁਤ ਵਧੀਆ ਕੰਮ ਕਰਦੇ ਹੋ। ਅਤੇ ਫਿਲਮ ਦੇ ਵਿੱਚ ਵੀ ਇਹੀ ਦਰਸਾਇਆ ਗਿਆ। ਫਿਲਮ ਦੇਖੋਗੇ, ਮੈਨੂੰ ਪ੍ਰਾਊਡ ਹੈ ਕਿ ਮੈਂ ਇਸ ਫਿਲਮ ਦਾ ਹਿੱਸਾ ਅਤੇ ਇੱਕ ਔਰਤ ਹਾਂ। ਗਾਣਾ ਤੁਸੀਂ ਦੇਖ ਹੀ ਲਿਆ, ਕਹਾਣੀ ਇੰਨੀ ਵਧੀਆ, ਮੀਲ ਪੱਥਰ ਹੋਊਗੀ ਇਹ ਪੰਜਾਬੀ ਇੰਡਸਟਰੀ the. Thank you.
Dheeraj.